ਲੰਬੇ ਸਮੇਂ ਤੋਂ ਚੱਲ ਰਹੀ ਇੰਤਜ਼ਾਰ ਦੀ ਘੜੀ ਆਖਿਰ ਉਹ ਸਵਾਤੀ ਦੀ ਬੂੰਦ ਧਰਤੀ ਤੇ ਆ ਹੀ ਗਈ, ਜਿਹਦਾ ਇੰਤਜ਼ਾਰ ਸੀ। ਕਰੀਏ ਤੇ ਧਰਤੀ ਵਾਸੀ ਹਰ ਜੀਵ ਨੂੰ ਇਸ ਦਾ ਇੰਤਜ਼ਾਰ ਸੀ, ਜੋ ਕਿ ਅੱਜ ਬਾਰਿਸ਼ ਦੀ ਬੂੰਦ ਥੱਲੇ ਆ ਗਈ ਹੈ। ਮੀਂਹ ਦਾ ਮੌਸਮ ਬਣ ਗਿਆ ਤੇ ਇਹ ਬਾਰਿਸ਼ ਜਿਹੜੀ ਹੈ ਕਿਤੇ ਨਾ ਕਿਤੇ ਬਹੁਤ ਵੱਡੀ ਰਾਹਤ ਜਿਹੜੀ ਹੈ, ਕਹਿੰਦੇ ਇੱਕ ਸਰੀਰ ਜਿਹੜਾ ਗਰਮੀ ਨਾਲ ਮਰਿਆ ਪਿਆ ਸੀ, ਉਹਦੇ ਵਿੱਚ ਨਵੀਂ ਜਾਨ ਪਾ ਦਿੱਤੀ ਹੈ ਮੀਂਹ ਦੀ ਬੂੰਦ ਨੇ। ਤੇ ਅੱਜ ਇਸ ਮੀਂਹ ਦੀ ਬੂੰਦ ਨਾਲ ਪਾਰਾ ਵੀ ਘਟਿਆ ਤੇ ਬਹੁਤ ਹੀ ਜ਼ਿਆਦਾ ਇਹਦੇ ਨਾਲ ਜਿਹੜੀ ਕਹਿੰਦੇ ਕਿ ਆਪਾਂ ਇੱਕ ਰਾਹਤ ਭਰੀ ਜਿਹੜੀ ਇੱਕ ਬਹੁਤ ਵੱਡੀ ਰਾਹਤ ਮਿਲਣੀ ਹੈ ਇਸ ਮੀਂਹ ਤੋਂ, ਜਿਹੜਾ ਕਿ ਇਸ ਸੀਜ਼ਨ ਦਾ ਪਹਿਲੀ ਬਰਸਾਤ ਹੈਗੀ ਹੈ। ਤੇ ਅੱਜ ਮੌਸਮ ਬਣਿਆ, ਬੱਦਲ ਆਏ ਤੇ ਨਾਲ ਬਰਸਾਤ ਆਈ। ਬਾਰ-ਬਾਰ ਅਪੀਲ ਵੀ ਕੀਤੀ ਜਾਂਦੀ ਲੋਕਾਂ ਨੂੰ ਰੁੱਖ ਲਗਾਉਣ ਦੇ ਲਈ, ਵੱਧ ਤੋਂ ਵੱਧ ਰੁੱਖ ਹੋਣਗੇ ਤੇ ਜ਼ਿਆਦਾ ਬਾਰਿਸ਼ ਹੋਏਗੀ, ਟੈਂਪਰੇਚਰ ਵੀ ਘੱਟ ਹੋਏਗਾ। ਲੇਕਿਨ ਹਾਈਵੇ ਬਣਦੇ ਜਾ ਰਹੇ ਆ, ਬਿਲਡਿੰਗਾਂ ਬਣਦੀਆਂ ਜਾ ਰਹੀਆਂ, ਹੋਟਲ ਬਣਦੇ ਜਾ ਰਹੇ ਆ, ਰੁੱਖ ਵੱਢੇ ਜਾ ਰਹੇ ਆ, ਕਮਰਸ਼ੀਅਲਾਈਜ਼ ਹੋ ਰਹੀਆਂ, ਕਲੋਨੀਆਂ ਬਣ ਰਹੀਆਂ, ਜਿਹਦੇ ਵਿੱਚ ਰੁੱਖ ਖਤਮ ਹੁੰਦੇ ਜਾ ਰਹੇ ਆ। ਜੰਗਲ ਪੰਜਾਬ 'ਚ ਰਹਿ ਨਹੀਂ ਗਿਆ, ਜਿਸ ਕਰਕੇ ਪੰਜਾਬ ਦੇ ਵਿੱਚ ਮੀਂਹ ਜਿਹੜਾ ਉਹ ਆਵੇ, ਪੰਜਾਬ ਦੇ ਵਿੱਚ ਬਰਸਾਤ ਜਿਹੜੀ ਹੈ ਜ਼ਿਆਦਾ ਹੋਵੇ। ਬਰਸਾਤ ਬਹੁਤ ਹੀ ਘੱਟ ਗਈ ਹੈ। ਗੱਲ ਕਰੀਏ ਤੇ ਜੂਨ ਜਿਹੜਾ, ਜੂਨ ਤਕਰੀਬਨ ਜੂਨ ਖਤਮ ਹੋਣ ਨੂੰ ਆ ਰਿਹਾ, ਉਸ ਤੋਂ ਬਾਅਦ ਬਾਰਿਸ਼ ਜਿਹੜੀ ਹੈ ਅੱਜ ਆਈ ਹੈ। ਕਾਫੀ ਲੰਬੇ ਸਮੇਂ ਤੋਂ ਮੋਟਾ ਜਿਹੜਾ ਗਰਮੀ ਦਾ ਬਹੁਤ ਹੀ ਵੱਡਾ ਚੜ੍ਹਿਆ ਹੋਇਆ ਪਾਰਾ ਜਿਹੜਾ ਤਰਸਤ ਸੀ ਦੁਨੀਆ ਇਸ ਤੋਂ, ਅੱਜ ਬਰਸਾਤ ਦੇ ਜਿਹੜੀਆਂ ਬੂੰਦਾਂ ਜਿਹੜੀਆਂ ਉਸ ਨੇ ਇਸ 'ਤੇ ਰਾਹਤ ਪਾਈ ਹੈ। ਫਿਲਹਾਲ ਬਾਰਿਸ਼ ਜਿੰਨੀ ਤੇਜ਼ ਹੋਣੀ ਚਾਹੀਦੀ, ਜਿੰਨੀ ਉਮੀਦ ਸੀ ਉਸ ਤਰ੍ਹਾਂ ਤੇ ਨਹੀਂ, ਪਰ ਫਿਰ ਵੀ ਜਿਹੜੀ ਇਹ ਬੂੰਦਾਬਾਂਦੀ ਹੋ ਰਹੀ ਹੈ ਉਹਦੇ ਨਾਲ ਕਾਫੀ ਰਾਹਤ ਮਿਲਣੀ ਹੈ। ਮੌਸਮ ਦੇ ਵਿੱਚ ਵੀ ਪਾਰਾ ਵੀ ਘਟੇਗਾ ਤੇ ਨਾਲ ਦੇ ਨਾਲ ਜਿਹੜੇ ਰੁੱਖ ਜਿਹੜੇ ਸੁੱਕਦੇ ਪਏ ਨੇ ਰੁੱਖ, ਉਹਨਾਂ ਲਈ ਨਵਾਂ ਜੀਵਨ ਵੀ ਮਿਲੇਗਾ। ਉਹਨਾਂ ਨੂੰ ਪਾਣੀ ਦੀ ਪਿਆਸ ਰੁੱਖਾਂ ਦੀ ਜਿਹੜੀ ਹੈ ਉਹ ਬੁਝਣ ਦੀ ਉਮੀਦ ਜਿਹੜੀ ਦਿਖਾਈ ਦੇ ਰਹੀ ਹੈ। ਬਰਸਾਤਾਂ ਜਿਹੜੀਆਂ ਆਉਂਦੀਆਂ ਇਹੀ ਰੁੱਖਾਂ ਦੀਆਂ ਪਿਆਸਾਂ ਬੁਝਾਉਂਦੀਆਂ ਹਨ ਤੇ ਇਨਸਾਨ ਨੇ ਤੇ ਆਪਣੇ ਮਤਲਬ ਦੇ ਲਈ ਫਰਸ਼ ਵੀ ਪੱਕੇ ਕਰ ਦਿੱਤੇ ਹਨ। ਰੁੱਖਾਂ ਦੇ ਥੱਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਰੁੱਖਾਂ ਥੱਲੇ ਵੀ ਪੱਕਾ ਕਰ ਦਿੰਦੇ ਕਿ ਮਿੱਟੀ ਆ ਨਾ ਜਾਵੇ। ਮਿੱਟੀ ਤੋਂ ਇੰਨੀ ਨਫ਼ਰਤ ਹੈ ਤੇ ਮਿੱਟੀ ਨਾਲ ਜੁੜੇ ਰਹਿਣ ਦੀ ਗੱਲਾਂ ਕਰਦੇ ਹਨ। ਤਲਬੀ ਫਿਤਰਤ ਦੇ ਇਨਸਾਨ ਹੈਗੇ ਆ, ਪਰ ਪ੍ਰਕਿਰਤੀ ਨਾਲ ਜੁੜ ਕੇ ਰਹਿਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ, ਮੈਂ ਅਪੀਲ ਵੀ ਕਰਾਂਗਾ ਲੋਕਾਂ ਨਾਲ ਜਿਹੜੇ ਜਿਹੜੇ ਮੇਰੀ ਆਵਾਜ਼ ਸੁਣ ਰਹੇ ਹਨ, ਉਹ ਰੁੱਖ ਜ਼ਰੂਰ ਲਗਾਉਣ, ਹਰਿਆਲੀ ਜ਼ਰੂਰ ਲਿਆਉਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੱਚੇ ਆ ਉਹ ਆਪਣੇ ਸਮੇਂ ਦੇ ਵਿੱਚ ਇਹ ਨਾ ਕਹਿਣ ਕਿ ਪਾਰਾ ਜਿਹੜਾ 50 ਪਾਰ ਕਰ ਗਿਆ, 55 ਪਾਰ ਕਰ ਗਿਆ, 60 ਪਾਰ ਕਰ ਗਿਆ। ਕਿਉਂਕਿ ਕਿਸੇ ਸਮੇਂ ਦੇ ਵਿੱਚ ਆਪਾਂ 35 ਪਾਰਾ ਸੁਣ ਕੇ ਡਰ ਜਾਈਦਾ ਸੀ, ਲੇਕਿਨ ਅੱਜ ਸਮਾਂ ਇਸ ਤਰ੍ਹਾਂ ਦਾ ਆ ਗਿਆ ਕਿ 45 ਡਿਗਰੀ ਪਾਰਾ ਆਮ ਹੋ ਜਾਂਦਾ। ਤੇ ਇਸ ਕਰਕੇ ਹਰਿਆਲੀ ਵੱਧ ਤੋਂ ਵੱਧ ਲਿਆਓ, ਘਰ ਦੀ ਛੱਤ 'ਤੇ ਬੂਟੇ ਲਾਓ, ਆਸੇ-ਪਾਸੇ ਖਾਲੀ ਜਗ੍ਹਾ ਦੇਖਦੇ ਹੋ ਉੱਥੇ ਪੇੜ ਪੌਦੇ ਲਗਾਓ, ਕਿਉਂਕਿ ਮੁੜ ਸਾਨੂੰ ਦੁਬਾਰਾ ਇਹਨਾਂ ਜੰਗਲਾਂ ਦੀ ਲੋੜ ਹੈ, ਜਿਹੜੇ ਜੰਗਲ ਕਿਸੇ ਸਮੇਂ 'ਤੇ ਸਾਡੇ ਵਡੇਰਿਆਂ ਨੇ ਵੱਢ ਕੇ ਉਹਨੂੰ ਕੰਕਰੀਟ ਦਾ ਜੰਗਲ ਬਣਾਇਆ ਹੈ। ਲੇਕਿਨ ਅੱਜ ਦੁਬਾਰਾ ਹਰਿਆਲੀ ਦੇ ਜੰਗਲ ਦੀ ਲੋੜ ਹੈ ਤਾਂ ਕਿ ਆਪਾਂ ਆਕਸੀਜਨ ਵੀ ਲੈ ਸਕੀਏ ਤੇ ਆਪਣੀ ਗਰਮੀ ਤੋਂ ਬਚਾਅ ਵੀ ਕਰ ਸਕੀਏ ਤੇ ਸੌਖਾ ਸਾਹ ਵੀ ਲੈ ਸਕੀਏ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਨਾਲ ਬੜੀ ਵੱਡੀ ਰਾਹਤ ਮਿਲੀ ਹੈ ਤੇ ਇਹ ਰਾਹਤ ਜਿਹੜੀ ਹੈ ਇਹ ਇਨਸਾਨ ਦੇ ਨਾਲ ਨਾਲ ਹਰ ਜੀਵ ਜੰਤੂ, ਜਾਨਵਰ ਤੇ ਪੇੜ ਪੌਦਿਆਂ ਲਈ ਬੜੀ ਵੱਡੀ ਇੱਕ ਜੀਵਨ ਦਾਨ ਜਿਹੜਾ ਉਹ ਜੀਵਨ ਦੀ ਰਾਹਤ ਹੈਗੀ ਹੈ ਜਿਹੜੀ ਮਿਲ ਰਹੀ ਹੈ। ਤੇ ਇਹ ਸੀਜ਼ਨ ਦੀ ਪਹਿਲੀ ਬਰਸਾਤ ਹੈਗੀ ਹੈ। ਇਸ ਦੇ ਨਾਲ ਲੈਂਦੇ ਤੁਹਾਡੇ ਤੋਂ ਵਿਦਾ, ਫਿਰ ਦੂਸਰੀ ਹੋਰ ਕਿਸੇ ਨਿਊਜ਼ ਅਪਡੇਟ ਦੇ ਨਾਲ ਹੋਵਾਂਗੇ ਰੂਬਰੂ। ਜੈ ਹਿੰਦ, ਜੈ ਭਾਰਤ।